सिक्योरिटी की थ्री लेयर इंतजाम है। आउटर पे नाकाबंदी है, उसके बाद पॉइंट वाइज ड्यूटी है, इनसाइड भी ड्यूटी है और अप्रॉक्सीमेटली चार सौ और पचास पर्सन जो हैं वो सिक्योरिटी के लिए लगाए गए।
ਸਰ,
कितनी राउंड काउंटिंग होगी और कब तक काउंटिंग?
ये इसके बारे में सिविल स्टाफ को पता होगा कितने राउंड है, वो सारा इंतजाम जो है वो किया हुआ है।
की जा रही है।
ਸਰ, ਕਿੰਨੀ ਦੂਰ ਤੱਕ ਜਿਹੜੇ ਵਰਕਰ ਇੱਥੇ ਇਕੱਠੇ ਨਹੀਂ ਹੋਣ ਦਿੱਤੇ ਜਾਣਗੇ ਜੇ ਪਾਰਟੀਆਂ ਦੇ ਆਉਣਗੇ?
ਨਹੀਂ, ਉਹ ਸੌ ਸੌ ਮੀਟਰ ਦੋਨੋਂ ਸਾਈਡ ਨਾਕਾਬੰਦੀ ਲੱਗੀ ਹੈ, ਉਹ ਤੋਂ ਬਾਹਰ ਜਿਹੜਾ ਉਹ ਉੱਥੇ ਹੋਊਗਾ ਜੋ ਵੀ।
ਕੀ ਹਦਾਇਤਾਂ ਕੀ ਨੇ ਸਰ?
ਨਹੀਂ, ਹਦਾਇਤਾਂ ਤਾਂ ਇਹੀ ਹੈ ਵੀ ਜੋ ਵੀ ਆਪਣਾ ਹੈਗਾ ਕਾਊਂਟਿੰਗ ਸਟਾਫ ਤੋਂ ਇਲਾਵਾ ਜਾਂ ਜਿਹੜਾ ਅਥਰਾਈਜ਼ਡ ਪਰਸਨ, ਉਹ ਤੋਂ ਇਲਾਵਾ ਕੋਈ ਬੰਦਾ ਅੰਦਰ ਨਹੀਂ ਆਊਗਾ।
ਕੈਮਰੇ ਦੀ
ਜਿਹੜੇ ਨਾਕਾਬੰਦੀ, ਉਹ ਤੋਂ ਬਾਹਰ ਜਿਹੜਾ ਹੈਗਾ ਉਧਰ ਜਿਹਨੇ ਵੀ ਕ- ਕਿਤੇ ਰੁਕਣਾ ਉਹ ਉਧਰ ਰੁਕੂਗਾ।
ਸਰ, ਹੋਰ ਕੀ ਪੁਖਤਾ ਪ੍ਰਬੰਧ ਕੀਤੇ ਗਏ ਇੱਥੇ ਵਾਸਤੇ?
ਕਿੰਨੇ ਮੁਲਾਜ਼ਮ ਤੈਨਾਤ ਨੇ?
ਸਾਢੇ ਚਾਰ ਸੌ ਦੇ ਕਰੀਬ ਮੁਲਾਜ਼ਮ ਜਿਹੜੇ ਸਾਢੇ ਚਾਰ ਸੌ ਮੁਲਾਜ਼ਮ ਲਗਾਇਆ, ਕਾਂਸਟੇਬਲ ਤੋਂ ਲੈ ਕੇ ਉੱਪਰ ਤੱਕ ਸਾਰੇ ਹੀ ਉਹ
अरेंजमेंट है सर उसके अलावा जैसे
ਸਰ, ਸੈਲੀਬ੍ਰੇਸ਼ਨ ਜਿਹੜੀ ਹੋਏਗੀ ਉਹਦੇ ਵਾਸਤੇ ਵੀ ਹਦਾਇਤਾਂ?
ਸਪੈਸ਼ਲ ਉਹਦੇ ਲਈ ਸੈਪਰੇਟ ਫੋਰਸ ਲਾਈ ਹੋਈ ਹੈ ਜਿਹੜੀ ਸੈਲੀਬ੍ਰੇਸ਼ਨ ਵਾਲੀ, ਜੋ ਵਿਨਿੰਗ ਕੈਂਡੀਡੇਟ ਹੋਊਗਾ ਉਹਦੇ ਨਾਲ ਸੈਪਰੇਟ ਫੋਰਸ।